ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਸਰਮੇਲ ਦੀ ਜ਼ਿੰਦਗੀ ਦੇ ਭਾਗ ਅਠਾਰ੍ਹਵੇਂ ਬਾਰੇ। ਸੋ ਭਾਗ ਸਤਾਰਾਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਪ੍ਰੀਤੂ ਉਹਨਾਂ ਦਾ ਗਰੁੱਪ ਹੁੰਦਾ ਸਰਮੇਲ ਹੋਰਾਂ ਦਾ, ਉਹ ਜਗੀਰਦਾਰ ਮਖਬੈਰ ਸਿੰਘ ਨੂੰ ਪਾਰ ਬੁਲਾਉਣ ਦੀ ਹੁਣ ਪਲੈਨਿੰਗ ਬਣਾਉਂਦੇ ਨੇ। ਪਰ ਮੁਖਬੈਨ ਸਿੰਘ ਪਹਿਲਾਂ ਹੀ ਆਪਣੀ ਹਵੇਲੀ ਛੱਡ ਕੇ ਕਿਤੇ ਹੋਰ ਰਹਿਣ ਲੱਗ ਪਿਆ ਹੁੰਦਾ ਹੈ, ਜਿਹਦੀ ਖਬਰ ਹੈ ਜਿਹੜੀ ਉਹ ਸਰਮੇਲ ਦੇ ਗਰੁੱਪ ਨੂੰ ਹੋ ਜਾਂਦੀ ਹੈ ਤੇ ਹੁਣ ਉਹ ਚਾਲੇ ਪਾਉਣ ਲੱਗੇ ਨੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਅਗਲੇ ਦਿਨ ਲਈ ਸਵੇਰੇ ਇਕੱਠੇ ਹੋਣ ਦੀ ਥਾਂ ਮਿੱਥ ਕੇ ਉਹ ਵੱਖ-ਵੱਖ ਹੋ ਗਏ ਸਾਰੇ। ਉਸ ਤੋਂ ਦੂਜੀ ਰਾਤ ਗੁਰਜੀਤ ਨੇ ਸਾਰਿਆਂ ਨੂੰ ਸਹੁਰੇ ਘਰ ਸਾਂਭ ਲਿਆ। ਰੋਟੀ ਖਾ ਲੈਣ ਪਿੱਛੋਂ ਸਾਥੀਆਂ ਨੂੰ ਪਾ ਕੇ ਉਹ ਸਾਈਕਲ ਖਿੱਚ ਤੁਰਿਆ। ਕੈਰੀਅਰ ਦੇ ਪਿੱਛੇ ਬੋਰੇ ਵਿੱਚ ਹਥਿਆਰ ਬੰਨੇ ਹੋਏ ਸਨ। ਉਸ ਸਾਈਕਲ ਮੁਖਬੈਨ ਸਿੰਘ ਦੀ ਕੋਠੀ ਤੋਂ ਦੋ ਫਰਲਾਂਗ ਪਿਛਾਂਹ ਪਹਾੜੀ ਅੱਕਾਂ ਵਿੱਚ ਖੜ੍ਹਾ ਕਰ ਦਿੱਤਾ। ਦੋ ਥਾਂ ਹਥਿਆਰ ਲੁਕਾਉਣ ਦਾ ਉਸ ਮਨ ਬਣਾ ਲਿਆ, ਸ਼ਾਇਦ ਇੱਕ ਥਾਂ ਰੱਖੇ ਕਿਸੇ ਦੀ ਨਿਗਾਹ ਹੀ ਚੜ੍ਹ ਜਾਣ। ਉਸ ਦੋ ਪਿਸਤੌਲ ਸੰਘਣੇ ਘਾਹ ਵਿੱਚ ਟਿਕਾ ਦਿੱਤੇ, ਸਟੇਨਗਨ ਅਤੇ ਇੱਕ ਪਿਸਤੌਲ ਸੰਘਣੇ ਪਲਾਹ ਵਿੱਚ ਉੱਤੇ ਚੜ੍ਹ ਕੇ ਬੰਨ੍ਹ ਦਿੱਤੇ। ਹਥਿਆਰ ਸਾਂਭੇ ਜਾਣ ਪਿੱਛੋਂ ਬੇਫਿਕਰ ਹੋ ਕੇ ਸਾਥੀਆਂ ਨਾਲ ਆ ਕੇ ਸੌਂ ਗਿਆ। ਤੜਕਸਾਰ ਗੁਰਜੀਤ ਨੇ ਸਾਰਿਆਂ ਨੂੰ ਹਲੂਣਾ ਦੇ ਕੇ ਜਗਾ ਲਿਆ। ਉਹ ਨਹੀਂ ਚਾਹੁੰਦਾ ਸੀ ਕਿ ਇੱਕ ਗਰੁੱਪ ਦੇ ਤੌਰ ਤੇ ਪਿੰਡ ਆਇਆਂ ਨੂੰ ਕੋਈ ਜਾਣੇ। ਪਤਾ ਲੱਗਣ ਉੱਤੇ ਪੁਲਿਸ ਉਸਦੇ ਸਹੁਰਿਆਂ ਨੂੰ ਮੱਛੀਓਂ ਮਾਸ ਕਰ ਸੁੱਟੇਗੀ। ਉਸ ਆਪਣੇ ਵੱਲੋਂ ਭਾਵੇਂ ਕਿੰਨੀ ਸਾਵਧਾਨੀ ਵਰਤੀ ਸੀ, ਪਰ ਉਸ ਦੇ ਇੱਕ ਸਾਲੇ ਪ੍ਰੋਫੈਸਰ ਸੰਤੋਖ ਸਿੰਘ ਨੂੰ ਪਤਾ ਲੱਗ ਹੀ ਗਿਆ। ਉਹ ਐਸ ਵੇਲੇ ਕਿੱਧਰ ਨੂੰ? ਅਣਮੂੰਹ ਧੋਤੀ ਮੈਂ ਚਾਹ ਧਰਾਵਾਂ? ਉਹ ਰਹਿਣ ਦੇ ਸੌਖ, ਐਸ ਵੇਲੇ ਨਹਿਰ ਤੇ ਸ਼ਿਕਾਰ ਨਿਕਲਦਾ। ਗੁਰਜੀਤ ਨੇ ਆਪਣੇ ਵੱਲੋਂ ਇੱਕ ਬਹਾਨਾ ਘੜ ਲਿਆ। ਸੰਤੋਖ ਲਹਿਰ ਦਾ ਨਿੱਘਰ ਹਮਦਰਦ ਸੀ, ਉਹ ਫੱਟ ਸਿਰ ਹੋ ਗਿਆ। ਉਹ ਗੁਰਜੀਤ ਤੇ ਉਹਦੇ ਸਾਥੀਆਂ ਦੇ ਵਿਚਾਰਾਂ ਅਤੇ ਅਮਲਾਂ ਤੋਂ ਭਲੀ ਭਾਂਤੀ ਜਾਣੂ ਸੀਗਾ। ਬੰਦਿਆਂ ਦੇ ਅੱਗੇ ਪਿੱਛੇ ਹੋ ਕੇ ਹਨੇਰੇ ਵਿੱਚ ਜੁੜਨ ਨਾਲੋਂ ਸਮਝ ਗਿਆ ਵੀ ਅੱਜ ਵੇਲੇ ਖੈਰ ਨਹੀਂ ਹੈਗੀ। ਜੇ ਕੋਈ ਮੀਟਿੰਗ ਹੁੰਦੀ ਉਸ ਨੂੰ ਜ਼ਰੂਰ ਇਤਲਾਹ ਮਿਲ ਜਾਣੀ ਸੀ। ਉਹ ਜੀਤ, ਸ਼ਿਕਾਰ ਤੁਹਾਡੇ ਕੋਲੋਂ ਮਾਰਿਆ ਨਹੀਂ ਜਾਣਾ। ਸੰਤੋਖ ਦੀ ਗੱਲ ਸੁਣ ਕੇ ਪੀਤੂ ਅਤੇ ਹੁਕਮਾ ਹੱਸ ਪਏ। ਮੈਨੂੰ ਨਾਲ ਲੈ ਚੱਲੋ, ਮੈਂ ਤੁਹਾਡੇ ਕੁੰਡੇ ਮੇਲ ਦਿਆਂਗਾ। ਉਹ ਭੈਣ ਤੇ ਉਹਦੇ ਬੱਚਿਆਂ ਲਈ ਗੁਰਜੀਤ ਦੀ ਥਾਂ ਆਪ ਕਿਸੇ ਵੀ ਖਤਰੇ ਵਿੱਚ ਪੈਣਾ ਚਾਹੁੰਦਾ ਸੀ, ਕਿਉਂਕਿ ਉਹ ਹਲੇ ਕੁਵਾਰਾ ਸੀਗਾ। ਗੱਲ ਤਾਂ ਬਾਈ ਦੀ ਚਾਲੀ ਸੇਰੀ ਐ, ਮਲਕੀਤ ਸੁਭਾਅ ਕੀ ਕਹਿ ਗਿਆ। ਉਹਨਾਂ ਸਾਰਿਆਂ ਲਈ ਬਰਨੇ ਵਾਲਾ ਆਲਾ ਦੁਆਲਾ ਓਪਰਾ ਸੀਗਾ। ਇੱਕ ਜਾਣੂ ਤੇ ਰਾਹਕਾਰ ਬੰਦਾ ਸਹਾਇਕ ਹੀ ਸਾਬਤ ਹੋ ਸਕਦਾ ਸੀ। ਪਰ ਗੁਰਜੀਤ ਨੇ ਧੜੀ ਦਾ ਸਿਰ ਫੇਰ ਦਿੱਤਾ, ਨਹੀਂ, ਇਹ ਕਦੇ ਵੀ ਨਹੀਂ ਹੋ ਸਕਣਾ। ਉਹ ਆਪਣੇ ਸਕੇ ਸਾਲੇ ਨੂੰ ਕਤਲ ਵਿੱਚ ਨਹੀਂ ਵਾ ਸਕਦਾ ਸੀ। ਆਪਣੀ ਘਰਵਾਲੀ ਤੋਂ ਪਰਵਾਹਾ ਹੋ ਕੇ ਉਹ ਇਨਕਲਾਬੀ ਲਹਿਰ ਵਿੱਚ ਕੁੱਦਿਆ ਸੀਗਾ। ਹੁਣ ਉਸ ਦੀ ਘਰਵਾਲੀ ਨੇ ਆਖਣਾ ਸੀ ਵੀ ਤੂੰ ਤਾਂ ਮੇਰੇ ਮਾਪੇ ਵੀ ਪੁੱਟ ਸੁੱਟੇ। ਗੁਰਜੀਤ ਦੀ ਨਾਂਹ ਉੱਤੇ ਸੰਤੋਖ ਬੋਲ ਪਿਆ ਵੀ ਮੈਨੂੰ ਥੋੜ੍ਹਾ ਬਹੁਤਾ ਤਾਂ ਦੱਸ ਜਾਓ ਬਾਈ, ਅੱਜ ਆਥਣੇ ਮੁਖਮੈਨ ਰਗੜ ਦੇਣਾ ਆਪਾਂ। ਹੁਕਮੇ ਨੇ ਲੁਕਾ ਰੱਖਣਾ ਚੰਗਾ ਨਾ ਸਮਝਿਆ, ਜਦੋਂ ਕਿ ਉਹ ਸਿਰ ਤਾਂ ਹੋ ਹੀ ਗਿਆ ਸੀਗਾ। ਮੁਖਬੈਨ ਨਾਲ ਸੰਤੋਖ ਨੂੰ ਨਫ਼ਰਤ ਸੀ, ਕਿਉਂਕਿ ਨੈਸ਼ਨਲ ਕਾਲਜ ਵਿੱਚ ਇਕਨੋਮਿਕਸ ਦੇ ਲੈਕਚਰ ਦੀ ਅਸਾਮੀ ਲਈ ਸੰਤੋਖ ਦਾ ਦ੍ਰਿਸ਼ਟੀਕੋਣ ਮਾਰਕਸੀ ਹੋਣ ਕਾਰਨ ਉਹਦੀ ਸਭ ਤੋਂ ਵੱਧ ਮੁਖਬੈਨ ਸਿੰਘ ਨੇ ਵਿਰੋਧਤਾ ਕੀਤੀ ਸੀ। ਇਹ ਤਾਂ ਚੰਗਾ ਹੀ ਹੋਇਆ ਵੀ ਨੈਸ਼ਨਲ ਕਾਲਜ ਵਾਲਿਆਂ ਉਸ ਨੂੰ ਨਾ ਰੱਖਿਆ ਤੇ ਉਹ ਗੇੜੇ ਖਾਂਦਾ ਯੂਨੀਵਰਸਿਟੀ ਵਿੱਚ ਆ ਕੇ ਫਿੱਟ ਹੋ ਗਿਆ। ਬੰਦਾ ਤੁਹਾਡੇ ਕੋਲੋਂ ਕੱਚਾ ਰਹਿ ਜਾਣਾ। ਮੇਰੇ ਯਾਰ ਕੱਚਾ ਫਿਰ ਸਾਡੇ ਕੋਲੋਂ। ਬੁੱਚੇ ਨੂੰ ਸੰਤੋਖ ਦਾ ਮਿਹਣਾ ਜੁੱਤੀ ਦੇ ਕਿੱਲ ਵਾਂਗ ਚੁੱਭ ਗਿਆ। ਸਰਦਾਰਾ, ਕਿਤੇ ਮੱਥਾ ਜੋੜ ਕੇ ਵੇਖੀਂ। ਸੰਤੋਖ ਨਹਿਰ ਤੱਕ ਉਹਨਾਂ ਦੇ ਨਾਲ ਤੁਰਿਆ ਆਇਆ। ਕੰਮ ਕਰਨਾ ਹੈ ਆਥਣ ਨੂੰ, ਅੱਠ ਪਹਾੜਾ ਦਿਹਾੜੀ ਕਿਵੇਂ ਕੱਢੋਗੇ? ਉਹਦੀ ਸੋਚ ਸਾਰੇ ਲਾਣੇ ਨੂੰ ਅਨਾੜੀ ਸਮਝ ਰਹੀ ਸੀ।
ਅਸੀਂ ਸਹੇ ਉਠਾਉਣ ਦੇ ਬਹਾਨੇ ਝਾੜ ਕੁੱਟਦੇ ਰਹਾਂਗੇ। ਗੁਰਜੀਤ ਨੇ ਆਪਣੀ ਸੋਚੀ ਵਿਉਂਤ ਦੱਸ ਦਿੱਤੀ। ਪਰ ਸਾਰੀ ਦਿਹਾੜੀ? ਸੰਤੋਖ ਨੇ ਇੱਕ ਪਲ ਹੈਰਾਨ ਹੁੰਦਿਆਂ ਸੋਚਿਆ। ਗੱਲ ਸੁਣੋ, ਮੈਂ ਤੁਹਾਨੂੰ ਖਾਦ ਵਾਲੀਆਂ ਖਾਲੀ ਬੋਰੀਆਂ ਲਿਆ ਦਿੰਦਾ, ਤੁਸੀਂ ਜੀਰੀ ਦੀ ਪਨੀਰੀ ਲੈਣ ਦਾ ਬਹਾਨਾ ਬਣਾ ਦਿਓ, ਇਉਂ ਕੋਈ ਤੁਹਾਡੇ ਸਿਰ ਨਹੀਂ ਹੋਵੇਗਾ। ਸੰਤੋਖ ਦੀ ਵਿਉਂਤ ਸਾਰਿਆਂ ਦੇ ਮਨ ਲੱਗ ਗਈ। ਉਹਦੇ ਘਰ ਦਾ ਪਿਛਲਾ ਬੂਹਾ ਨਹਿਰ ਵਾਲੇ ਪਾਸੇ ਖੁੱਲ੍ਹਦਾ ਸੀ। ਉਸ ਨੱਠ ਕੇ ਉਹਨਾਂ ਨੂੰ ਤਿੰਨ ਬੋਰੀਆਂ ਲਿਆ ਦਿੱਤੀਆਂ। ਖਾਲੀ ਬੋਰੀਆਂ ਚੁੱਕ ਕੇ ਉਹਨਾਂ ਦਾ ਖਾਲੀ ਜ਼ਿਹਨ ਇੱਕ ਤਰ੍ਹਾਂ ਆਤਮ ਭਰੋਸੇ ਨਾਲ ਭਰ ਗਿਆ ਹੁਣ। ਉਹ ਸਮਝਦੇ ਸਨ ਵੀ ਸ਼ਿਕਾਰ ਨਾਲੋਂ ਇਹ ਬਹਾਨਾ ਰੁੱਤ ਅਨੁਸਾਰ ਵਧੇਰੇ ਜੱਚਦਾ ਤੇ ਠੋਸ ਹੈ। ਮੂੰਹ ਝਾਖਰਾ ਹੋਣ ਵਿੱਚ ਹਾਲੇ ਘੰਟਾ ਭਰ ਪਿਆ ਸੀਗਾ। ਵਿਰਲੇ ਵਿਰਲੇ ਕਿਸਾਨਾਂ ਹਰਨਾੜੀਆਂ ਜੋਹ ਲਈਆਂ ਸਨ। ਬਲਦਾਂ ਦੀਆਂ ਟੱਲੀਆਂ ਗੁਰਦੁਆਰੇ ਦੇ ਸਪੀਕਰ ਨਾਲੋਂ ਵਧੀਆ ਭਜਨ ਗਾ ਰਹੀਆਂ ਸਨ। ਚਾਟੀਆਂ ਸੁੱਤੀਆਂ ਪਈਆਂ ਸਨ, ਪਰ ਚਾਹਾਂ ਵਾਲੇ ਪਤੀਲੇ ਕਿਸੇ ਕਿਸੇ ਘਰ ਉੱਬਲ ਰਹੇ ਸਨ। ਜਦੋਂ ਉਹ ਪਿੰਡ ਛੱਡਣ ਲੱਗੇ ਤਾਂ ਵਿਹੜੇ ਵਾਲਿਆਂ ਦੇ ਕੁੱਕੜ ਨੇ ਪਰ ਝਾੜ ਕੇ ਬਾਂਗ ਦੇ ਮਾਰੀ। ਪੂਰਬ ਦਾ ਮੱਥਾ ਗੋਰਾ ਹੋ ਚੱਲਿਆ ਸੀ ਹੁਣ। ਜਦੋਂ ਉਹ ਨਹਿਰ ਤੋਂ ਹਟਵੇਂ ਰੱਕੜ ਪਿੰਡ ਆ ਗਏ ਤਾਂ ਧਰਮਸ਼ਾਲਾ ਖਾਲੀ ਵੇਖ ਕੇ ਮਿੰਦਰ ਨੇ ਆਖਿਆ ਵੀ ਅਗਾਂਹ ਇੰਨੀ ਛੇਤੀ ਜਾ ਕੇ ਕੀ ਕਰਨਾ ਆਪਾਂ। ਗੁਰਜੀਤ ਨੇ ਵੀ ਅੱਧੀ ਰਾਤੋਂ ਹੀ ਜਗਾ ਲਏ। ਮਿੰਦਰ ਦੀ ਗੱਲ ਦਾ ਕਿਸੇ ਨੇ ਵੀ ਵਿਰੋਧ ਨਾ ਕੀਤਾ, ਸਾਰੇ ਪੈ ਕੇ ਰਾਜੀ ਸਨ। ਹੁਕਮਾ, ਜਗਮਿੰਦਰ ਤੇ ਗੁਰਜੀਤ ਧਰਮਸ਼ਾਲਾ ਦੇ ਵਰਾਂਡੇ ਵਿਚਲੇ ਤਖਤਪੋਸ਼ ਉੱਤੇ ਪੈ ਗਏ। ਮਿਹਰ ਸਿੰਘ, ਪ੍ਰੀਤੂ ਅਤੇ ਬੁੱਚੇ ਨੇ ਭੁੰਜੇ ਹੀ ਬੋਰੀਆਂ ਵਿਛਾ ਲਈਆਂ। ਧਰਮਸ਼ਾਲਾ ਵਿੱਚ ਕੋਈ ਨਹੀਂ ਸੀਗਾ। ਉਹਨਾਂ ਖੜਾਕ ਕਰਨਾ ਵੀ ਠੀਕ ਨਾ ਸਮਝਿਆ। ਮਿਹਰ ਸਿੰਘ ਤੋਂ ਬਿਨਾਂ ਉਹ ਸਾਰੇ ਸੂਰਜ ਚੜ੍ਹਦੇ ਤੱਕ ਸੁੱਤੇ ਰਹੇ। ਮਿਹਰ ਸਿੰਘ ਆਪਣੇ ਤੌਰ ਤੇ ਮਹਿਸੂਸ ਕਰ ਰਿਹਾ ਸੀ ਵੀ ਸਾਡੀਆਂ ਅਮਲੀ ਸਰਗਰਮੀਆਂ ਨਾਲ ਲੋਕ ਉੱਠਦੇ ਨੇ, ਨਾਅਰੇ ਮਾਰਦੇ ਨੇ, ਜਲੂਸ ਵੀ ਕੱਢਦੇ ਨੇ, ਪਰ ਸਾਡੇ ਪਰਾਂਹ ਹੋਣ ਸਾਰ ਮੁੜ ਸੌਂ ਜਾਂਦੇ ਨੇ। ਨਿੱਤ ਡਕੈਤੀਆਂ ਕਰਦੇ ਦੁਸ਼ਮਣਾਂ ਨੂੰ ਇਹ ਲੋਕ ਪਛਾਣ ਕੇ ਵੀ ਅਣਗੌਲਿਆ ਕਰ ਛੱਡਦੇ ਨੇ। ਇਹ ਕਿਸ ਤਰ੍ਹਾਂ ਦੀ ਸੁੱਤੜ ਸ਼ਕਤੀ ਦੇ ਬਣੇ ਹੋਏ ਨੇ? ਕਿਤੇ ਸਾਡਾ ਰਾਹ ਗਲਤ ਤਾਂ ਨਹੀਂ ਹੈਗਾ? ਸਾਡੇ ਹਥਿਆਰਬੰਦ ਐਕਸ਼ਨਾਂ ਨਾਲ ਇੱਕ ਵਾਰ ਸਰਕਾਰ ਨੂੰ ਹੱਥਾਂ ਪੈਰਾਂ ਦੀ ਤਾਂ ਪੈ ਗਈ ਨਾ। ਬੰਗਾਲੀਆਂ ਤੇ ਬਿਹਾਰੀਆਂ ਨੇ ਵਾਹਵਾ ਹੱਥ ਵਿਖਾਏ ਨੇ। ਸਾਲੇ ਬੰਗਾਲੀ ਬੰਬਾਂ ਨੂੰ ਪਟਾਕਿਆਂ ਵਾਂਗ ਵਰਤਦੇ ਨੇ। ਕਲਕੱਤੇ ਵਰਗੀ ਘੁੱਗ ਵਸੋਂ ਵਿੱਚ ਸਰਕਾਰ ਨੂੰ ਭਾਜੜਾਂ ਪਾ ਛੱਡੀਆਂ ਨੇ ਇਹਨਾਂ ਨੇ। ਸਾਂਝੇ ਮੋਰਚੇ ਦੀ ਸਰਕਾਰ ਨੂੰ ਖੇਰੂ ਖੇਰੂ ਕਰਕੇ ਰੱਖ ਦਿੱਤਾ ਹੈ। ਪਰ Punjab ਵਿੱਚ ਲੋਕ ਯੁੱਧ ਦਾ ਥੀਸਿਸ ਮੈਨੂੰ ਰਾਸ ਆਉਂਦਾ ਪ੍ਰਤੀਤ ਨਹੀਂ ਹੁੰਦਾ। ਇਹ ਵੀ ਕਿਵੇਂ ਹੋ ਸਕਦਾ ਵੀ ਕੁਰਬਾਨੀਆਂ ਦਾ ਲਹੂ ਅੰਜਾਈ ਜਾਵੇ? ਮਿਹਰ ਸਿੰਘ ਇਹ ਸੋਚਦਾ ਸੋਚਦਾ ਇੱਕਦਮ ਧਰਵਕ ਪਿਆ। ਕਿਸੇ ਜਨਾਨੀ ਨੇ ਧਰਮਸ਼ਾਲਾ ਦੀ ਖੂਹੀ ਵਿੱਚ ਡੋਲ ਆ ਵਗਾਇਆ ਸੀਗਾ। ਜਗਵਿੰਦਰ ਉੱਠ ਕੇ ਬਹਿ ਗਿਆ, ਕੋਈ ਬਾਹਰ ਜਾਣਾ ਚਾਹੁੰਦਾ ਹੈ? ਜਦੋਂ ਕਿਸੇ ਹੁੰਗਾਰਾ ਨਾ ਭਰਿਆ, ਉਹ ਉੱਠ ਕੇ ਨਹਿਰ ਵਾਲੇ ਪਾਸੇ ਤੁਰ ਗਿਆ। ਹੋਰ ਥੋੜ੍ਹੇ ਚਿਰ ਪਿੱਛੇ ਖੂਹੀ ਤੋਂ ਪਾਣੀ ਲੈਣ ਅਤੇ ਨਹਾਉਣ ਵਾਲਿਆਂ ਦੀ ਰੌਣਕ ਜੁੜਦੀ ਗਈ। ਜਨਾਨੀਆਂ ਪਾਣੀ ਲੈ ਕੇ ਮੁੜ ਜਾਂਦੀਆਂ ਤੇ ਮਰਦ ਦੂਜੇ ਪਾਸੇ ਕੁੰਡ ਭਰ ਭਰ ਨਹਾਈ ਜਾਂਦੇ। ਜਗਮਿੰਦਰ ਨੇ ਬਾਹਰੋਂ ਆ ਕੇ ਹੱਥ ਮੂੰਹ ਵੀ ਧੋ ਲਿਆ ਸੀਗਾ, ਪਰ ਸਾਥੀਆਂ ਵਿੱਚੋਂ ਕੋਈ ਪਾਸਾ ਪਰਤਣ ਦਾ ਨਾਂ ਵੀ ਨਹੀਂ ਸੀ ਲੈਂਦਾ। ਉਹ ਕੂਹਣੀ ਮਾਰ ਕੇ ਹੁਕਮੇ ਨੂੰ ਜਗਾ ਦਿੱਤਾ ਉਹਨੇ। ਉਹ ਕਿਉਂ ਚਾਹ ਲਿਆਇਆ? ਹੁਕਮੇ ਨੇ ਉਬਾਸੀ ਲੈਂਦਿਆਂ ਜਟੋਰੀਆਂ ਇਕੱਠੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਹ ਚਾਹ ਨਾਲ ਪਰੌਂਠਾ ਵੀ ਹੈ ਤੱਤਾ ਤੱਤਾ, ਗੁਰਜੀਤ ਕਹਿ ਕੇ ਹੱਸ ਪਿਆ। ਅਸੀਂ ਕੀ ਰੱਬ ਦੇ ਮਾਂਹ ਮਾਰੇ ਨੇ? ਹੁਕਮਾ ਆਪਣੀ ਥਾਂ ਪੂਰਾ ਆਸਵੰਦ ਸੀਗਾ। ਬੋਰੀਆਂ ਵਾਲੇ ਵੀ ਹੁੰਗਾਲਦੇ ਉੱਠ ਕੇ ਬਹਿ ਗਏ। ਪ੍ਰੀਤੂ ਨੇ ਹੁਕਮੇ ਦੀ ਮਾਂਹ ਮਾਰੇ ਜਾਣ ਵਾਲੀ ਗੱਲ ਸੁਣ ਲਈ ਸੀ। ਉਸ ਕੁੰਡ ਵਿੱਚੋਂ ਪਾਣੀ ਦਾ ਬੁੱਕ ਭਰ ਕੇ ਮੂੰਹ ਤੇ ਮਾਰਿਆ ਅਤੇ ਨਾਲ ਹੀ ਬੁੱਚੇ ਨੂੰ ਆਖਿਆ ਵੀ ਬਾਈ ਬੜਾ ਨਿਰਮੋਹੀ ਪਿੰਡ ਹੈ, ਕੋਈ ਚਾਹ ਪਾਣੀ ਦਾ ਨਾਂ ਵੀ ਨਹੀਂ ਲੈਂਦਾ।
ਅਸਲ ਵਿੱਚ ਪ੍ਰੀਤੂ ਨੇ ਨਹਾ ਰਹੇ ਪਿੰਡ ਦੇ ਇੱਕ ਨੌਜਵਾਨ ਨੂੰ ਸੁਣਾ ਕੇ ਰੜਕਾਇਆ ਸੀਗਾ। ਨਹਾ ਰਿਹਾ ਮੁੰਡਾ ਗੱਲ ਸੁਣ ਕੇ ਚੁੱਪ ਰਿਹਾ, ਉਹ ਰਾਹੀਆਂ ਨੂੰ ਜਾਣਦਾ ਨਹੀਂ ਸੀਗਾ। ਪਰ ਬੁੱਚੇ ਖੋਚਰੀ ਨੇ ਗੱਲ ਚੁੱਕ ਲਈ ਵੀ ਹੁਣ ਤਾਂ ਮੇਰੇ ਯਾਰ ਕੋਈ ਭੁੱਖਾ ਤਿਹਾਈ ਰਾਹ ਨਾ ਪਵੇ। ਪਹਿਲਾਂ ਕਿੰਨੇ ਭਲੇ ਸਮੇਂ ਸਨ। ਨੌਜਵਾਨ ਨੇ ਧਰਮਸ਼ਾਲਾ ਦੇ ਰਾਹੀਆਂ ਨੂੰ ਧਿਆਨ ਨਾਲ ਵੇਖਿਆ, ਮੁੜ ਸੋਚਿਆ ਵੀ ਮਨਾ ਭੁੱਖੇ ਤਿਹਾਏ ਮੇਰੇ ਪਿੰਡ ਨੂੰ ਕਿਤੇ ਦੁਰਸੀਸ ਨਾ ਦੇ ਜਾਣ। ਬਾਈ ਇਉਂ ਨਾ ਆਖੋ, ਤੁਸੀਂ ਹੱਥ ਮੂੰਹ ਧੋ ਲਵੋ, ਤੁਹਾਨੂੰ ਚਾਹ ਹੀ ਨਹੀਂ ਰੋਟੀ ਵੀ ਮਿਲੂਗੀ। ਉਸ ਅੰਦਰ ਪ੍ਰਾਹੁਣਚਾਰੀ ਵਾਲੀ ਪੰਜਾਬੀਅਤ ਜਾਗ ਪਈ, ਸ਼ਾਬਾਸ਼ ਓ ਭਰਾਵਾ, ਰਾਤ ਦੀਆਂ ਆਂਦਰਾਂ ਵਿਲ-ਵਿਲ ਕਰਦੀਆਂ ਨੇ। ਪ੍ਰੀਤੂ ਦਾ ਵਿੱਚੇ ਵਿੱਚ ਹਾਸਾ ਨਿਕਲ ਗਿਆ। ਉਹ ਮੂੰਹ ਪਾੜ ਕੇ ਆਖ ਦੇਣਾ ਚਾਹੁੰਦਾ ਸੀ ਵੀ ਰਾਤੀ ਡੇਢ ਗੱਡਾ ਰੋਟੀਆਂ ਦਾ ਖਾ ਕੇ ਵੀ ਆਂਦਰਾਂ ਵਿਲ-ਵਿਲ ਕਰ ਰਹੀਆਂ ਨੇ। ਉਸ ਮੁੰਡੇ ਨੂੰ ਪੁੱਛਿਆ ਵੀ ਬਾਈ ਜੀ ਆਪਣਾ ਨਾਂ? ਸਤਵੀਰ ਸਿੰਘ ਆ ਜੀ। ਸਤਬੀਰ ਸਿਆਂ, ਤੁਹਾਡੇ ਕੋਈ ਜੀਰੀ ਦੀ ਪਨੀਰੀ ਵੇਚਦਾ ਹੋਵੇ? ਪ੍ਰੀਤੂ ਥੋੜਾ ਗੰਭੀਰ ਹੋ ਗਿਆ। ਰੱਬ ਜਾਣੇ ਪਤਾ ਨਹੀਂ, ਮੁੰਡੇ ਨੇ ਸਿਰ ਫੇਰਦਿਆਂ ਉੱਤਰ ਮੋੜਿਆ। ਸਤਬੀਰ ਉਹਨਾਂ ਨੂੰ ਘਰ ਲੈ ਗਿਆ। ਉਹ ਬਾਹਰ ਹੀ ਦੋ ਮੰਜੇ ਡਾਹ ਦਿੱਤੇ ਉਹਨੇ ਤੇ ਆਪ ਲਵੇਰੀ ਨੂੰ ਪੱਠੇ ਪਾਉਣ ਲੱਗ ਪਿਆ। ਉਹ ਉਹ ਬੁੱਚਾ ਤਾਂ ਸਾਲਾ ਡਰਾਮਾ ਸਕੁਐਡ ਨੂੰ ਦੇਣ ਵਾਲਾ ਹੈ। ਪ੍ਰੀਤੂ ਨੇ ਬੁੱਚੇ ਦੀ ਕੂਹਣੀ ਦੀ ਇੱਕ ਕਰਾਰੀ ਜਿਹੀ ਹੁੱਜ ਮਾਰੀ। ਆਹੋ, ਤੁਹਾਨੂੰ ਇੰਨੀ ਸਤੌਲ ਨੂੰ ਚਾਹ ਪਾਣੀ ਦਾ ਜੋ ਬੰਦੋਬਸਤ ਕਰ ਦਿੱਤਾ। ਮਲਕੀਤ ਆਪਣੀ ਵਡਿਆਈ ਨਾਲ ਗਿੱਬ ਖਲੋਤਾ। ਸਾਡਾ ਸਿਦਕ ਸਾਨੂੰ ਬੇਦਿਆਂ ਵਿੱਚ ਚੋਰੀਆਂ ਦਊਗਾ, ਤੂੰ ਬੁੱਚਿਆ ਮਾਣ ਨਾ ਕਰੀਂ। ਹੁਕਮੇ ਨੇ ਤਸੱਲੀ ਨਾਲ ਹਿੱਕ ਥਾਪੜੀ, ਕੋਈ ਨਾ ਮੇਰੇ ਯਾਰ, ਫੇਰ ਕਿਹੜਾ ਗਿੱਦੜਾਂ ਦੇ ਭੱਤੇ ਨਹੀਂ ਆਉਣਾ। ਉਹਨਾਂ ਦੀ ਆਸ ਤੋਂ ਪਹਿਲਾਂ ਹੀ ਸਤਬੀਰ ਰੋਟੀ ਲੈ ਕੇ ਆ ਗਿਆ। ਪਰੌਂਠਿਆਂ ਨਾਲ ਅਚਾਰ ਵੇਖ ਕੇ ਬੱਚੇ ਦੀਆਂ ਚੜ੍ਹ ਮਚੀਆਂ। ਉਹ ਤੂੰ ਬਹਿ ਜਾ, ਪ੍ਰੀਤੂ ਨੇ ਹੱਸਦਿਆਂ ਬੁੱਚੇ ਦੇ ਇੱਕ ਗੱਲ੍ਹ ਵਿੱਚ ਧਰ ਦਿੱਤੀ। ਨਾਲੇ ਪਤੰਦਰ ਦਾ ਖਾਂਦੇ ਹੋ ਨਾਲੇ ਮਾਰਦੇ ਹੋ। ਸਤਬੀਰ ਨੂੰ ਆਉਂਦਾ ਵੇਖ ਕੇ ਉਸ ਸਾਰਿਆਂ ਨੂੰ ਉਂਗਲ ਮਾਰ ਦਿੱਤੀ। ਹੁਣ ਸਤਬੀਰ ਚਾਹ ਲੈ ਕੇ ਆ ਗਿਆ। ਸਾਰਿਆਂ ਗਲਾਸਾਂ ਵਿੱਚ ਠਾਰ-ਠਾਰ ਤਸੱਲੀ ਨਾਲ ਪੀਤੀ। ਅਖੀਰ ਸਾਰਿਆਂ ਸਤਬੀਰ ਨਾਲ ਹੱਥ ਮਿਲਾਏ ਤੇ ਉਹਦਾ ਧੰਨਵਾਦ ਕਰਕੇ ਉਹ ਤੁਰ ਪਏ। ਜਦੋਂ ਨਹਿਰ ਆ ਚੜ੍ਹੇ ਤਾਂ ਪ੍ਰੀਤੂ ਨੇ ਬੁੱਚੇ ਨੂੰ ਮੁੜ ਛੇੜਿਆ ਵੀ ਬੁੱਚਾ ਤਾਂ ਫੇਰੇ ਦੇਣਾ ਪੱਕਾ। ਪੁੱਤਰੋ, ਜੁੱਤੀਆਂ ਪਾਉਣ ਦੀ ਕਸਰ ਤੁਸੀਂ ਵੀ ਨਹੀਂ ਛੱਡਦੇ। ਆਹੋ, ਲੋਕਾਂ ਦੇ ਜੁੱਤੀਆਂ ਤੈਨੂੰ ਚੁੱਭਦੀਆਂ ਨੇ। ਬੰਤੀ ਭਾਵੇਂ ਸਲੀਪਰਾਂ ਨਾਲ ਖੋਪੜ ਲਾਲ ਕਰ ਦੇਵੇ ਤੇਰਾ। ਉਹ ਮੇਰਾ ਤਾਂ ਬੰਤੀ ਦਾ ਭਲਾ ਕੀ ਵੰਡਿਆ, ਤੂੰ ਸਲੀਪਰਾਂ ਵਿੱਚੋਂ ਹਿੱਸਾ ਲੈਣਾ ਹੈ ਤਾਂ ਗੱਲ ਕਰ। ਉਹਨਾਂ ਜੀਰੀ ਵਾਲੇ ਖੇਤਾਂ ਵਿੱਚ ਫਿਰਦਿਆਂ ਸ਼ਾਮ ਪਾ ਦਿੱਤੀ। ਉਹ ਜਾਣ ਕੇ ਕਿਸੇ ਪਿੰਡ ਨਹੀਂ ਗਏ ਸਨ। ਉਹ ਆਪਣੇ ਆਪ ਨੂੰ ਲੋਕਾਂ ਵਿੱਚ ਵਿਖਾਉਣਾ ਨਹੀਂ ਚਾਹੁੰਦੇ ਸਨ। ਪਨੀਰੀ ਲੈਣ ਦਾ ਬਹਾਨਾ ਸਮਾਂ ਗੁਜ਼ਰਨ ਲਈ ਠੀਕ ਸਿੱਧ ਹੋਇਆ ਸੀ। ਉਹ ਇੱਕ ਇੱਕ ਕਰਕੇ ਆਪਣੇ ਅਸਲ ਟਿਕਾਣੇ ਆ ਗਏ। ਗੁਰਜੀਤ ਨੇ ਹਥਿਆਰ ਕੱਢ ਕੇ ਉਹਨਾਂ ਨੂੰ ਦੇ ਦਿੱਤੇ। ਗੁਰਜੀਤ, ਹੁਕਮਾ ਤੇ ਮਹਿੰਦਰ ਕੱਚੀ ਸੜਕ ਦੇ ਨਾਲ ਖਾਲ ਵਿੱਚ ਵੇਲਾਂ ਦੇ ਅੜਤਲੇ ਵਾਰੀ-ਵਾਰੀ ਆ ਬੈਠੇ। ਬਾਕੀ ਤਿੰਨਾਂ ਸੜਕਾਂ ਉੱਤੇ ਪਲਾਹਾਂ ਵਿੱਚ ਮੋਰਚੇ ਮੱਲ ਲਏ। ਐਕਸ਼ਨ ਹੁਕਮੇ ਹੋਰਾਂ ਨੇ ਕਰਨਾ ਸੀ ਅਤੇ ਪ੍ਰੀਤੋ, ਮਿਹਰ ਸਿੰਘ ਅਤੇ ਬੁੱਚੇ ਨੇ ਕਿਸੇ ਬਾਹਰਲੀ ਫੋਟੀ ਨੂੰ ਰੋਕਣਾ ਸੀਗਾ। ਬੁੱਚਾ ਬਾਹਰ ਡਟਣ ਨਾਲੋਂ ਅੰਦਰ ਮੁਖਵੈਨ ਉੱਤੇ ਹੱਥ ਕਰਨ ਲਈ ਤਰਲੇ ਲੈਂਦਾ ਰਿਹਾ, ਪਰ ਉਸ ਦੀ ਸੁਣੇ ਕਿਸੇ ਨੇ ਨਾ। ਹੁਣ ਉਹ ਸਾਰੇ ਹੋਣੀ ਦੇ ਇੰਤਜ਼ਾਰ ਵਿੱਚ ਕਾਹਲੇ ਸਨ। ਦੁਸ਼ਮਣ ਨੂੰ ਮਾਰਨ ਤੋਂ ਪਹਿਲਾਂ ਇੰਤਜ਼ਾਰ ਦੀ ਘੜੀ ਬੜੀ ਹੀ ਦੁਬਿਧਾ ਵਾਲੀ ਹੁੰਦੀ ਹੈ। ਮਾਰਨ ਵਾਲੇ ਦੀ ਸੋਚ ਅਤੇ ਧੜਕਣ ਨੂੰ ਤਰੇਲੀਆਂ ਛੁੱਟ-ਛੁੱਟ ਜਾਂਦੀਆਂ ਨੇ। ਮਨੁੱਖ ਜਿੰਨਾ ਸੂਝਵਾਨ ਹੁੰਦਾ ਹੈ, ਉਨਾ ਹੀ ਗਹਿਰੇ ਅਹਿਸਾਸ ਵਿੱਚ ਮੁੜ-ਮੁੜ ਜ਼ਬਾਹ ਹੁੰਦਾ ਹੈ। ਇਸ ਇਨਕਲਾਬੀ ਢਾਣੇ ਨੇ ਇੱਕ ਤਰ੍ਹਾਂ ਆਪਣਾ ਜੀਵਨ ਲੋਕਾਂ ਲਈ ਅਰਪਣ ਕਰ ਦਿੱਤਾ ਸੀ। ਲੋਕਾਂ ਤੋਂ ਦੁੱਖਾਂ ਦਾ ਪਹਿਰਾ ਬਦਲ ਦੇਣ ਲਈ ਹਥਿਆਰ ਚੁੱਕੇ ਸਨ ਇਹਨਾਂ ਨੇ। ਉਹਨਾਂ ਮੁਖਬੈਨ ਦੀ ਕੋਠੀ ਵਿੱਚ ਐਸ਼ ਨਹੀਂ ਸੀ ਕਰਨੀ, ਉਸ ਦੀ ਜ਼ਮੀਨ ਵੀ ਨਹੀਂ ਸੀ ਵਾਹੁਣੀ, ਪਰ ਸਮਾਜੀ ਡਕੈਤਾਂ ਤੇ ਲੁਟੇਰਿਆਂ ਦੇ ਗੰਦ ਨੂੰ ਹੂੰਝੇ ਬਿਨਾਂ ਲੋਕਾਂ ਦੇ ਦੁੱਖਾਂ ਦਾ ਭੋਗ ਨਹੀਂ ਸੀ ਪੈ ਸਕਦਾ। ਸਮੇਂ ਦੀ ਸਰਕਾਰ ਇਹਨਾਂ ਡਕੈਤਾਂ ਦੀ ਹਥਿਆਰ ਚੁੱਕੇ ਰਖਵਾਲ ਸੀ, ਫਿਰ ਵੀ ਇਹਨਾਂ ਪਹਾੜ ਤੋੜਨ ਦਾ ਮਨ ਬਣਾ ਲਿਆ ਸੀਗਾ।
ਇਹਨਾਂ ਨੂੰ ਇਹ ਵਿਸ਼ਵਾਸ ਸੀ ਵੀ ਅਸੀਂ ਫੌਰੀ ਤੌਰ ਤੇ ਜਿੱਤ ਨਹੀਂ ਸਕਦੇ, ਪਰ ਲੋਕਾਂ ਦੇ ਇਨਕਲਾਬੀ ਰਾਹ ਨੂੰ ਵਗਦਾ ਰੱਖਣਾ, ਇਨਕਲਾਬੀ ਚਾਨਣ ਨੂੰ ਹੋਰ ਉੱਚਾ ਕਰੀ ਜਾਣਾ ਇਹਨਾਂ ਆਪਣਾ ਮਿਸ਼ਨ ਬਣਾ ਲਿਆ। ਉਹ ਮੁਕਮੈਨ ਵਰਗੇ ਜਗੀਰਦਾਰ ਨੂੰ ਮਾਰ ਕੇ ਜਿੱਥੇ ਲੋਕਾਂ ਦੇ ਹੌਸਲੇ ਵਧਾ ਰਹੇ ਸਨ, ਉੱਥੇ ਅਚੇਤ ਹੀ ਨਾਲ ਦੀ ਨਾਲ ਸਰਕਾਰ ਨੂੰ ਆਪਣੀਆਂ ਇਨਕਲਾਬੀ ਤਿਆਰੀਆਂ ਤੇ ਇਰਾਦਿਆਂ ਤੋਂ ਅਗਾਊਂ ਜਾਣੂ ਵੀ ਕਰਵਾ ਰਹੇ ਸਨ। ਮਿਹਰ ਸਿੰਘ ਸੋਚ ਰਿਹਾ ਸੀ ਵੀ ਅਸੀਂ ਮਨੁੱਖ ਮੁਕਬੈਨ ਦੇ ਦੋਸਤ ਹਾਂ, ਪਰ ਜਗੀਰਦਾਰ ਮੁਕਬੈਨ ਦੇ ਕੱਟੜ ਵੈਰੀ ਹਾਂ। ਦੁਸ਼ਮਣ ਨਾਲ ਕੋਈ ਸਮਝੌਤਾ ਨਹੀਂ ਹੈਗਾ, ਦੋਸਤ ਤੋਂ ਜਾਨ ਵਾਰੀ ਜਾ ਸਕਦੀ ਹੈ। ਉਹ ਸਮਝੀ ਬੈਠਾ ਸੀ ਵੀ ਮਰੇ ਬਿਨਾਂ ਸਵਰਗ ਨਹੀਂ ਵੇਖਿਆ ਜਾਣਾ। ਜੇ ਸਮਾਜ ਨੇ ਸਾਨੂੰ ਜ਼ਿੰਦਗੀ ਦੇਣੋਂ ਨਾ ਕਰ ਦਿੱਤੀ ਤਾਂ ਕੀ ਹੈ, ਸਾਡੀਆਂ ਹੱਡੀਆਂ ਦੀ ਖਾਦ ਤੇ ਪੈਦਾ ਹੋਈ ਕਣਕ ਸਾਡੇ ਭਰਾਵਾਂ ਦੇ ਮੂੰਹ ਤਾਂ ਲਿਸ਼ਕਾਏਗੀ ਹੀ। ਸੋ ਦੋਸਤੋ, ਇਹ ਸੀ ਸਰਮੇਲ ਦੀ ਜ਼ਿੰਦਗੀ ਦਾ ਭਾਗ ਅਠਾਰ੍ਹਵਾਂ ਤੇ ਭਾਗ ਉੱਨੀਵਾਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।